ਮਜ਼ਦੂਰ ਦਿਵਸ ਜੋ 1 ਮਈ ਨੂੰ ਸ਼ਿਕਾਗੋ ਦੇ ਸ਼ਹੀਦਾਂ ਦੀ ਯਾਦ ਵਿੱਚ ਸੇਟੂ ਵੱਲੋਂ ਵੱਖ-ਵੱਖ ਦਫ਼ਤਰਾਂ ਅੱਗੇ ਝੰਡਾ ਚੁੜਾ ਕੇ ਮਨਾਇਆ ਗਿਆ। ਮੇਨ ਪ੍ਰੋਗਰਾਮ ਸੱਤਾ ਚੌਂਕ ਵਿਖੇ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਕਾਹੋ ਕੇ ਕਾਮਰੇਡ ਸੁਵਿੰਦਰ ਸਿੰਘ ਸੇਖੋ ਨੇ ਭਾਜਪਾ ਸਰਕਾਰ ਤੇ ਹਮਲਾ ਕਰਦੇ ਹੋਏ ਕਿਹਾ ਕਿ ਮੋਦੀ ਸਰਕਾਰ ਨੇ ਦੇਸ਼ ਨੂੰ ਖੋਖਲਾ ਕਰ ਦਿੱਤਾ ਹੈ। ਅੱਜ ਦੁਨੀਆ ਭਰ ਵਿੱਚ ਹੁਕਮਰਾਨ سرمایہਦਾਰ ਸਮਾਜ ਦੁਆਰਾ ਮਜ਼ਦੂਰਾਂ ਦੇ ਹੱਕ ਉੱਤੇ ਤਿੱਖੇ ਹਮਲੇ ਕੀਤੇ ਜਾ ਰਹੇ ਹਨ। ਪਾਕਿਸਤਾਨ ਸਾਰੀਆਂ ਖੱਦਾਂ ਵੀ ਤੋੜ ਦਿੱਤੀਆਂ ਗਿਆਆਂ ਹਨ। ਮਾਰਟਰਿਕ ਸਾਰੀਆਂ ਹੱਦਾਂ ਤੋੜੀਆਂ ਜਾ ਰਹੀਆਂ ਹਨ ਪਰ ਸੰਵਿਧਾਨ ਤਹਿਤ ਮਜ਼ਦੂਰਾਂ ਦੇ ਕਿਰਤ ਹੱਕ ਪਹਿਲਾਂ ਵੀ ਬਹੁਤ ਕਠੜਾ ਹੈ ਅਤੇ ਹੁਣ ਇਹਨਾਂ ਵਿੱਚ ਵੀ ਭਾਰੀ ਕਟੌਟੀਆਂ ਕੀਤੀਆਂ ਜਾ ਰਹੀਆਂ ਹਨ ਪਹਿਲਾਂ ਮਜ਼ਦੂਰ 8 ਘੰਟੇ ਕੰਮ ਕਰਦਾ ਸੀ ਅਤੇ 4 ਘੰਟੇ ਓਵਰਟਾਈਮ ਲਗਾ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀ ਪਰ ਹੁਣ ਮੋਦੀ ਸਰਕਾਰ ਨੇ 43 ਲੇਬਰ ਕਾਨੂੰਨਾਂ ਨੂੰ ਰੱਦ ਕਰਕੇ 4 ਲੇਬਰ ਕੋਡ ਬਣਾ ਦਿੱਤੇ ਹਨ ਮਜ਼ਦੂਰਾਂ ਨਾਲ ਬਹੁਤ ਵੱਡਾ ਧੋਖਾ ਹੋ ਰਿਹਾ ਹੈ ਜਿਸੇ ਨਾਲ ਮਜ਼ਦੂਰ ਨਾਤਾ ਯੂਨੀਅਨ ਬਣਾ ਸਕਦੇ ਹਨ ਤੇ ਨਾ ਹੀ ਆਪਣੀਆਂ ਆਵਾਜ਼ ਚੁਕਸਪੜੇ ਹਨ ਕਾਮਰੇਡ ਅਬਦੁਲਸਤਾਰ ਪ੍ਰਧਾਨ ਸਿੱਧੂ ਨੇ ਕਿਹਾ ਕਿ ਆਜ ਦੇ ਮਜ਼ਦੂਰਾਂ ਨੂੰ ਮਈ ਦਿਨ ਦੇ ਸ਼ਹੀਦਾ ਬਣੋਂ ਅੰਦਰ ਸਾਇਰਾ ਕੇ ਚੱਲਣ ਦੀ ਲੋੜ ਹੈ। ਦੇ ਉੱਤੇ ਤੁਸੀਂ ਕੀ? ਮੈਂ ਕਾਮਰੇਡ ਅਬਦੁਲਸਤਾਰ ਜ਼ਿਲ੍ਹਾ ਪ੍ਰਧਾਨ ਸੀਐਟਯੂ ਅਸੀਂ 1 ਮਈ ਦਾ ਦਿਹਾੜਾ ਮਨਾਇਆ 1886 ਦੇ ਵਿੱਚ ਅਮਰੀਕਾ ਦੇ ਸ਼ਹਿਰ ਸਕਾਗੋ ਦੇ ਵਿੱਚ ਉੱਥੇ ਫੈਕਟਰੀ ਦੇ ਗੇਟ ਤੇ ਸਾਰੀਆਂ ਯੂਨੀਅਨਾਂ ਕੱਠੀਆਂ ਹੋ ਕੇ ਜਦ ਕੇ ਜਿਹੜਾ ਸਰਕਾਰਾਂ ਤੋਂ 16-16 ਘੰਟੇ ਕੰਮ ਕਰਾਇਆ ਜਾਂਦਾ ਸੀਗਾ ਉਹਦਾ ਸੰਘਰਸ਼ ਕਰਕੇ ਤੇ ਉੱਥੇ ਸਰਕਾਰਾਂ ਵੱਲੋਂ ਗੋਲੀ ਤੇ ਬੰਬ ਚਲਾਏ ਗਏ ਜਦ ਕੇ ਉੱਥੇ ਸਾਡੇ ਬਹੁਤ ਸਾਥੀ ਸ਼ਹੀਦ ਹੋਏ ਬੱਚੇ ਵੀ ਸ਼ਹੀਦ ਹੋਏ ਇਹ ਦਿਨ ਨੂੰ ਅਸੀਂ ਉਸ ਦਿਨ ਤੋਂ ਮਨਾਉਂਦੇ ਆ ਰਹੇ ਹਾਂ ਅੱਜ ਅਸੀਂ ਮਲੇਰ ਕੋਲੇ ਦੇ ਵਿੱਚ ਸਬ ਮੇਨ 60000 ਚ ਮਦੇਵੀ ਫਾਟਕੇ ਦੇ ਦਫ਼ਤਰਾਂ ਤੇ ਸ੍ਰਿੰਦਰਾ ਸਟੀਲ ਚ ਤੇ ਬਾਕੀ ਭੱਟੀਆਂ ਤੇ ਵੀ ਸਾਰੇ ਇਹ ਝੰਡੇ ਚੜਾ ਕੇ ਆਏ ਆ ਅੱਜ ਦੇ ਦਿਨ ਨੂੰ ਅਸੀਂ ਜਿਹੜਾ ਮੇਨ ਅੱਜ ਦੇਖ ਰਹੇ ਹਾਂ ਜਿਹੜਾ 44 ਲੇਬਰ ਕਾਨੂੰਨ ਬਣੇ ਹੋਏ ਸੀ ਕਿ ਲੇਬਰ ਦੇ ਹੱਕ ਦੇ ਵਿੱਚ ਉਹ ਮੋਦੀ ਸਰਕਾਰ ਨੇ ਉਹ ਚਾਰ ਲੇਬਰ ਕੋਡ ਹੀ ਬਣਾ ਦਿੱਤੇ ਜਿਹਦੇ ਵਿੱਚ ਆਉਂਦਾ ਕਿ ਵੀ ਕਿਸੇ ਫੈਕਟਰੀ 'ਚ ਯੂਨੀਅਨਾਂ ਬਣੇ ਤੇ ਕਿਸੇ ਨੂੰ ਗ੍ਰੇਚਟੀ ਵਗੈਰਾ ਜਿਹੜਾ ਫੰਡ ਆ ES ESIC ਆ ਵੀ ਇਦਾਂ ਦੀਆਂ ਨਾਂ ਮਿਲਣ ਉਹਦੇ ਕਰਕੇ ਅਸੀਂ ਅੱਜ ਆ ਜਿਹੜਾ ਭਾਜਪੀ ਦੇ ਖਿਲਾਫ ਲੋਕਾਂ ਨੂੰ ਲਾਹ ਬੰਦ ਕਰਨ ਵਾਸਤੇ ਵੀ ਅਸੀਂ ਲੋਕਾਂ ਨੂੰ ਮੀਟਿੰਗਾਂ ਕਰਕੇ ਕਰ ਰਹੇ ਹਾਂ ਤੇ ਅੱਗੇ ਵੀ ਕਰਾਂਗੇ ਵੀ ਬੀਜੇਪੀ ਨੂੰ ਹਰਾਉਣ ਵਾਸਤੇ ਸਾਰੇ ਪਿੰਡਾਂ ਦੇ ਵਿੱਚ ਡਟ ਜੋ ਮੀਟਿੰਗਾਂ ਕਰੋ ਤੇ ਬੀਜੇਪੀ ਦੇ ਜੋ ਲੇਬਰ ਕੋਰਟ ਲਾਗੂ ਕਰੇ ਨੇ ਸਾਡੀ ਪੰਜਾਬ ਸਰਕਾਰ ਨੇ ਵੀ ਉਹਨੂੰ ਉਰੇ ਲਾਗੂ ਨੋਟੀਫਿਕੇਸ਼ਨ ਕਰ ਦਿੱਤਾ ਤੇ ਜਦ ਕਿ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਤੇ ਲੋਕਾਂ ਨੂੰ ਜਾਣੂ ਕਰਾਉਣੀ ਆ ਜੀ ਤੁਸੀਂ ਗੱਲ ਕੀਤੀ ਹੈ ਬੀਜੇਪੀ ਦੇ ਜਿਹੜੇ ਇਹਨਾਂ ਦੇ ਕਰਨੇ ਅੱਜ ਦੀ ਜਿਹੜੀ ਸਿਆਸਤ ਆ ਜਿਵੇਂ ਟਿਕਟਾਂ ਵੰਡੀਆਂ ਜਾ ਰਹੀਆਂ ਨੇ ਇਹਦੇ ਦਲ ਬਦਲੂਆਂ ਦੀ ਲੀਡਰਸ਼ਿਪ ਹੋ ਗਈ ਇਧਰੋਂ ਨਿਕਲ ਉਧਰੋਂ ਚਲੇ ਜਾ ਉਧਰੋਂ ਨਿਕਲ ਉਧਰ ਚਲੇ ਜਾਓ ਕੀ ਹਿੰਦੁਸਤਾਨ ਇਹ ਜਿਹੇ ਇਹ ਜਿਹੇ ਹਾਲਾਤਾਂ ਵਿੱਚ ਅਸੀਂ ਆਪਣੀ ਮਜ਼ਦੂਰਾਂ ਦੀ ਰਾਖੀ ਰੱਖਦਾ ਕਗੇ ਦੇਖੋ ਅਸੀਂ ਪਹਿਲਾਂ ਵੀ ਪ੍ਰੈਸ ਵਾਲੇ ਜਾਣੂ ਨੇ ਇਸ ਚੀਜ਼ ਤੋਂ ਵੀ ਇਹ ਜਿਹੜੀਆਂ ਸਰਮਾਇਦਾਰ ਪਾਰਟੀਆਂ ਨੇ ਇਹ ਪਾਰਟੀਆਂ ਦਾ ਤਾਂ ਰੁਝਾਨ ਹੀ ਇਹੀ ਆ ਇਹਨਾਂ ਨੇ ਇੱਕ ਦੂਜੇ ਕੰਨੀ ਹੀ ਦਾਲ ਬਦਲੀਆਂ ਕਰੀ ਜਾਣੇ ਨੇ ਅਸੀਂ ਤਾਂ ਲੋਕਾਂ ਨੂੰ ਸਮਝਾਉਂਦੇ ਆ ਵੀ ਮਜ਼ਦੂਰਾਂ ਦੀ ਪਾਰਟੀ ਸੀਪੀਆਈਐਮ ਨਾਲ ਲੱਗੋ ਵੋਟਾਂ ਪਾਓ ਕੇਰਲਾ ਵਰਗਾ ਰਾਜ ਲੈ ਕੇ ਆਓ ਸਾਡੇ ਮਲੇਰ ਕੋਲੇ ਦੇ ਵਿੱਚ ਹਸਪਤਾਲ ਦੇ ਵਿੱਚ ਤੁਸੀਂ ਸਥਿਤੀ ਦੇਖੋ ਵੀ ਉੱਥੇ ਮਜ਼ਦੂਰਾਂ ਨੂੰ ਜਿਹੜੇ ਵਰਕਰ ਗੰਦ ਸਾਫ਼ ਕਰਦੇ ਨੇ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲ ਰਹੀ ਅੱਜ ਸਾਡਾ ਐਮ.ਐਲ.ਏ ਮਲੇਰ ਕੋਲੇ ਦਾ ਇਹ ਵੀ ਇੱਕ ਸਰਮਾਇਆਦਾਰ ਦੀ ਪਾਰਟੀ ਵਾਲੀਆਂ ਗੱਲਾਂ ਕਰਦਾਗਾ ਸਾਡੇ ਮਜ਼ਦੂਰਾਂ ਨੂੰ ਮਿਲਦੇ ਨਹੀਂ ਪਰ ਅਸੀਂ ਸਾਡੇ ਮਜ਼ਦੂਰਾਂ ਨੂੰ ਇਹ ਕਹਿੰਦੇ ਆਂ ਵੀ 2024 ਦੀਆਂ ਵੋਟਾਂ ਇਹਨਾਂ ਨੂੰ ਬੀ.ਜੇ.ਪੀ ਤੇ ਝਾੜੂ ਵਾਲਿਆਂ ਨੂੰ ਨਾ ਪਾਈਆਂ ਜੀ ਅੱਜ ਜਿਹੜਾ ਮੇ ਡੇ ਹੈ ਬਣਾ ਰਹੇ ਆਂ ਜੀ ਸਿੱਕੂ ਸਾਹਿਬ ਅੱਜ ਕੀ ਹੋ ਗਿਆ ਸੇ ਇਹ ਖੁੱਦ ਸਾਰੀ ਦੁਨੀਆ ਦੇ ਅੰਦਰ ਪਹਿਲੀ ਮਈ ਦਾ ਦਿਵਸ ਜਿਹੜਾ ਉਹ 1886 ਚ ਜਦੋਂ ਸ਼ਿਕਾਗੋ ਦੇ ਅੰਦਰ ਪੀਸਫੁਲੀ ਮਜ਼ਦੂਰ ਆਪਣੀਆਂ ਮੰਗਾਂ ਲਈ ਮਾਰਚ ਕਰ ਰਹੇ ਸਨ ਉਸ ਸਮੇਂ ਇੱਕ ਬੀਬੀ ਦੇ ਕੁਛੜ ਬੱਚਾ ਚੱਕਿਆ ਸੀ ਜਿਹੜਾ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ ਇਸ ਲਈ ਉਸ ਤੋਂ ਬਾਅਦ ਫਿਰ ਮਜ਼ਦੂਰਾਂ ਨੇ ਆਪਣੇ ਝੰਡੇ ਦਾ ਰੰਗ ਆ ਜਿਹੜਾ ਅਸਲ 'ਚ ਇਹ ਸਾਡੇ ਉਹ ਬੱਚੇ ਦੇ ਇਹ ਖੂਨਾ ਰੰਗਿਆ ਹੋਆ ਝੰਡਾ ਹੈ ਉਹ 1886 ਤੋਂ ਬਾਅਦ ਦੁਨੀਆ ਭਰ ਦੇ ਮਜ਼ਦੂਰਾਂ ਨੇ ਇਸ ਦਿਨ ਨੂੰ ਪਹਿਲੀ ਮਈ ਦਾ ਦਿਨ ਜਿਹੜਾ ਉਹ ਮਜ਼ਦੂਰ ਦਿਵਸ ਦੇ ਮਨਾਉਣ ਤੇ ਫੈਸਲਾ ਕੀਤਾ ਔਰ ਉਹਦੇ ਚ ਦੁਨੀਆ ਚ ਸਾਰੀ ਦੁਨੀਆ ਦੇ ਅੰਦਰ 8 ਘੰਟੇ ਦੀ ਜਿਹੜੀ ਦਿਹਾੜੀ ਆ ਉਸ ਨੂੰ ਪ੍ਰਵਾਨ ਕਰਾਇਆ ਦੁਨੀਆ ਭਰ ਦੇ ਮਜ਼ਦੂਰਾਂ ਨੇ ਦੁਨੀਆ ਦੇ ਅੰਦਰ ਇੱਕੋ ਹੀ ਦਿਹਾੜਾ ਹੈ ਜਿਹੜਾ ਸਾਰੀ ਦੁਨੀਆ ਚ ਮਨਾਇਆ ਜਾਂਦਾ ਉਹ ਪਹਿਲੀ ਮਈ ਦਾ ਹੈ ਅੱਗੇ ਨਹੀਂ ਪਹਿਲਾ 14 ਘੰਟੇ 15 ਜਾਂ ਸਾਰੀ ਸਾਰੀ ਦਿਹਾੜੀ ਕੰਮ ਤੇ ਲਈ ਰੱਖਣਾ ਫਿਰ ਜੇ 8 ਘੰਟੇ ਤੋਂ ਵੱਧ ਸਾਡੇ ਦੇਸ਼ ਵਿੱਚ ਵੀ ਕਾਨੂੰਨ ਬਣਿਆ ਸੀ ਅੰਗਰੇਜ਼ਾਂ ਦੇ ਸਮੇਂ ਵੀ ਲੜਕੇ ਇਹ ਲਾਗੂ ਕਰਾਇਆ ਪਰ ਅੱਜ ਜਿਹੜੀ ਮੋਦੀ ਦੀ ਸਰਕਾਰ ਇਸ ਨੇ ਇਸ ਕਾਨੂੰਨ ਨੂੰ ਤੋੜ ਕੇ 4 ਕੋਡਾਂ ਵਿੱਚ ਬਦਲ ਦਿੱਤਾ ਦੇ ਦਿਹਾੜੀ ਦਾ ਜਿਹੜਾ ਟਾਈਮ ਪੀਰੀਅਡ ਆ ਉਹ 12 ਘੰਟੇ ਕਰ ਦਿੰਦਾ ਤੇ ਉਹਦੇ ਵਾਸਤੇ ਅਸੀਂ ਪਾਰਲੀਮੈਂਟ ਦੇ ਅੰਦਰ ਵੀ ਪਾਰਲੀਮੈਂਟ ਦੇ ਬਾਹਰ ਵੀ ਸਾਡੀ ਮਜ਼ਦੂਰ ਜਮਾਤ ਸੀਆਈਟੀ ਜੋ ਸਾਰੀਆਂ ਟ੍ਰੇਡ ਯੂਨੀਅਨ ਸਾਡੀ ਪਾਰਟੀ ਵੱਲੋਂ ਵੀ ਅਸੀਂ ਕਹਿੰਦੇ ਆ ਵੀ ਉਹ 8 ਘੰਟੇ ਵਾਲਾ ਜਿਹੜਾ ਦਿਹਾੜੀ ਆ ਉਹਦੇ ਨਾਲ ਹੀ ਮਜ਼ਦੂਰ ਮਸਾਂ ਬਚਦਾ 12 ਘੰਟੇ ਨਾਲ ਤਾਂ ਉਹ ਸਮੇ ਤੋਂ ਪਹਿਲਾਂ ਹੀ ਉਹਦੀ ਮੌਤ ਹੋ ਜਾਏਗੀ 12 ਘੰਟੇ ਕੰਮ ਕਰਕੇ मतलब ਇਹ ਮਸ਼ੀਨ ਦੇ ਉੱਤੇ ਤੁਹਾਨੂੰ ਮਸ਼ੀਨ ਦੀ ਤਰ੍ਹਾਂ ਕੰਮ ਕਰਨਾ ਪੈਗਾ ਸਭ ਤੋਂ ਤਰਾਸ ਦੀ ਗੱਲ ਜਿਹੜੀ ਭਗਵੰਤ ਮਾਨ ਦੇ ਸਰਕਾਰ ਕੇਜਰੀਵਾਲ ਦੀ ਸਰਕਾਰ ਆ મતલਬ ਜਿਹੜੀ ਇਹ ਕਹਿੰਦੀ ਆ ਵੀ ਅਸੀਂ ਤਾਂ ਮੋਦੀ ਦੇ ਨਾਲ ਸਾਡੀ ਲੜਾਈ ਆ ਪਰ ਮਜ਼ਦੂਰਾਂ ਦੇ ਕਾਨੂੰਨਾਂ ਦੇ ਸਵਾਲ ਤੇ ਸਭ ਤੋਂ ਪਹਿਲਾਂ ਜੇ ਨੋਟੀਫਿਕੇਸ਼ਨ ਕੀਤਾ 12 ਘੰਟੇ ਵਾਲਾ ਜਿਹੜਾ ਦੇਸ਼ ਦੀ ਸਰਕਾਰ ਨੇ ਪਾਰਲੀਮੈਂਟ ਨੇ ਪਾਸ ਕੀਤਾ ਤਾਂ ਪੰਜਾਬ ਸਰਕਾਰ ਤੇ ਦਿੱਲੀ ਦੀ ਸਰਕਾਰ ਨੇ ਉਹਨੂੰ ਨੋਟੀਫਿਕੇਸ਼ਨ ਕਰਕੇ ਇੰਪਲੀਮੈਂਟ ਕੀਤਾ ਹੈਗਾ ਤੇ ਇਹਦਾ ਮਤਲਬ ਆ ਲੋਕਾਂ ਨੂੰ ਦਿਖਾਉਣ ਵਾਸਤੇ ਵਿਰੋਧੀ ਨੇ ਅੰਦਰੋਂ ਮਿਲੇ ਹੋਏ ਨੇ ਪ੍ਰਧਾਨ ਜੀ ਇਹ ਗੱਲਾਂ ਸਿਰਫ ਮੈਨੂੰ ਐ ਲੱਗਦਾ ਹੈ ਕਾਗਜ਼ਾਂ ਦੇ ਵਿੱਚ ਜਾਂ ਗੱਲਾਂ ਬਾਤਾਂ ਕਰਕੇ ਰਹਿ ਗਈ ਇੰਪਲੀਮੈਂਟ ਤੇ ਹੁਣ ਜਿਹੜੇ ਬੰਦੇ ਡੀਸੀ ਰੇਟ ਦੇ ਨੇ ਉਹਨਾਂ ਦੇ ਧੱਕੇ ਹੁੰਦੇ ਜਿਵੇਂ ਹਫਤਾ ਜਿ ਪਿਛਲੇ ਦਿਨ ਬੰਦੇ ਮੁਲਾਜ਼ਮ ਟ੍ਰੇਨ ਰਹੇ ਉਹਨਾਂ ਦੇ ਵਾਸਤੇ ਕੋਈ ਬੰਦਾ ਆਵਾਜ਼ ਨਹੀਂ ਉਠਾਉਂਦਾ ਉਹ ਵਿਚਾਰੇ ਰਹਿ ਜਾਂਦੇ ਨੇ ਉਹ ਮੈਂ ਖੁਦ ਕਰਕੇ ਵੀ ਕਰ ਰਹੇ ਨੇ ਇੱਕ ਗੱਲਾਂ ਨੇ ਜਾਂ ਉਹਨਾਂ ਦੇ ਵਾਸਤੇ ਹੀ ਲੜਦੇ ਹੁੰਦੇ ਅਸੀਂ ਉਹਨਾਂ ਸਾਰਿਆਂ ਲਈ ਲੜਦੇ ਆ ਦਿਹਾੜੀਦਾਰਾਂ ਲਈ ਵੀ ਲੜਦੇ ਆ ਅਸੀਂ ਤਾਂ ਇਹ ਕਹਿੰਦੇ ਆ ਦਿਹਾੜੀ ਘੱਟੋ-ਘੱਟ 700 ਰੁਪਈਆ ਹੋਣੀ ਚਾਹੀਦੀ ਹੈ ਤੇ ਇਹ ਮਜ਼ਦੂਰਾਂ ਦੀ ਸਮਝਦਾ ਵੀ ਇੱਕ 파ਰਟ ਬਣਨਾ ਚਾਹੀਦਾ ਵੀ ਮਜ਼ਦੂਰ ਇੱਕ ਮੁੱਠ ਹੋ ਕੇ ਕੌਣ ਲੜ ਸਕੋ ਤੇ ਅੱਜ ਦੇਸ਼ ਦੇ ਅੰਦਰ ਇੱਕੋ ਇੱਕ ਸਾਡੀ ਸਰਕਾਰ ਆ ਕੈਰਲਾ ਦੇ ਅੰਦਰ ਜਿਹੜੀ 700 ਰੁਪਈਆ ਦਿਹਾੜੀ ਦਿੰਦੀ ਆ ਮਤਲਬ ਕਹਿਣ ਨੂੰ ਨਹੀਂ ਇਹ ਮਤਲਬ ਰਿਜ਼ਰਵ ਬੈਂਕ ਆਫ ਇੰਡੀਆ ਕਹਿੰਦਾ ਜੀ ਥੋੜੀ ਸਰਕਾਰ ਹੈ 700 ਦਿੰਦੀ ਹੈ ਪੂਰੇ ਇੰਡੀਆ 'ਚ ਉਹ ਨਹੀਂ ਇੰਪਲੀਮੈਂਟ ਕਿਉਂ ਨਹੀਂ ਹੋ ਰਿਹਾ ਲੋਕ ਪੂਰੇ ਇੰਡੀਆ 'ਚ ਉਸ ਲੈਵਲ ਦੀ ਮੂਵਮੈਂਟ ਬਣਦਾ ਸਵਾਲ ਆ ਜੇ ਉਸ ਲੈਵਲ ਦੀ ਮੂਵਮੈਂਟ ਬਣੇ ਤਾਂ ਇਹ ਸੰਭਵ ਹੈ ਯਾ ਤੁਹਾਡੇ ਕੋਲ ਲੀਡਰ ਨਹੀਂ ਉਸ ਲੈਵਲ ਦੇ ਇਹ ਨਹੀਂ ਇਸ਼ੂ ਹੈ ਬਈ ਲੀਡਰ ਨਹੀਂ ਹੈ ਸਾਰੇ ਮਜ਼ਦੂਰਾਂ ਦੇ ਸਮਝ ਦਾ ਵੀ ਇੱਕ ਹਿੱਸਾ ਬਣਦਾ ਸਵਾਲ ਆ ਜਦੋਂ ਮਜ਼ਦੂਰ ਇਸ ਗੱਲ ਨੂੰ ਪੂਰਨ ਤੌਰ ਤੇ ਸਮਝਣਗੇ ਤਾਂ ਲਾਜ਼ਮੀ ਤੌਰ ਦੇ ਉੱਤੇ टीसी ਰੇਟ ਵਾਲੇ ਜਾਂ ਜਿਹੜੇ ਕੱਚੇ ਮਜ਼ਦੂਰਾਂ ਸੀ ਤਾਂ ਸਭ ਲਈ ਕਹਿੰਦੇ ਘੱਟੋ-ਘੱਟ ਉਹਨਾਂ ਨੂੰ 26000 ਰੁਪਏ ਤਨਖਾਹ ਦਿਓ ਤੁਸੀਂ ਚਾਹੇ ਕੱਚੇ ਆ ਚਾਹੇ ਪੱਕੇ ਨੇ ਕਿਉਂਕਿ ਮਹਿੰਗਾਈ ਦੇ ਯੁੱਗ ਦੇ ਵਿੱਚ ਗੁਜ਼ਾਰਾ ਹੀ ਨਹੀਂ ਹੋ ਸਕਦਾ ਇਤੋਂ ਘੱਟ ਪੈਸੇ ਨਾਲ ਇਹ ਅਸੀਂ ਲਗਾਤਾਰ ਲੜਦੇ ਆਂ ਤੇ ਅੱਜ ਵੀ ਅਸੀਂ ਲੜਾਈ ਦੇ ਮੈਦਾਨ 'ਚ ਔਰ ਇਸ ਦਿਨ ਦੇ ਉੱਤੇ ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਅੱਜ ਮਜ਼ਦੂਰਾਂ ਕੋਲ ਇੱਕ ਮੌਕਾ ਹੈ ਸੂਚੇ ਦੇਸ਼ ਦੇ ਮਜ਼ਦੂਰਾਂ ਨੂੰ ਕਿਰਤੀ ਲੋਕਾਂ ਨੂੰ ਕਿਸਾਨਾਂ ਨੂੰ ਮਿਹਨਤਕਸ਼ ਆਵਾਮ ਨੂੰ ਅੱਜ ਇਹ ਨਿਰਣਾ ਕਰਨਾ ਚਾਹੀਦਾ ਹੈ ਜਿਹੜੀਆਂ ਵੋਟਾਂ ਆ ਰਹੀਆਂ ਨੇ ਇਹਨਾਂ ਵੋਟਾਂ ਦੇ ਅੰਦਰ ਸਾਨੂੰ ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਦੇ ਖਿਲਾਫ ਆਪਣੇ ਬੋਡ ਦਾ ਇਸਤੇਮਾਲ ਕਰਕੇ ਸਰਕਾਰ ਨੂੰ ਲੰਬੇ ਕਰਨਾ ਚਾਹੀਦਾ ਪੰਜਾਬ ਦੇ ਸੰਦਰਭ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਰਪੋਰੇਟ ਤੇ ਫਿਰਕੂਆਂ ਦਾ ਗੱਠਜੋੜ ਜਿਹੜਾ ਮੋਦੀ ਦੀ ਗਵਾਈ ਵਿੱਚ ਆ ਤੇ ਜਿਹੜੇ ਝਾੜੂ ਵਾਲੇ ਨੇ ਇਹਨਾਂ ਨੂੰ ਹਰ ਕੀਮਤ ਤੇ ਹਰਾਇਆ ਜਾਵੇ ਅਸੀਂ ਇਹ ਪ੍ਰਣ ਕਰਦੇ ਅੱਜ ਦੇ ਦਿਨ ਦੇ ਉੱਤੇ ਵੀ ਉਹਨਾਂ ਨੂੰ ਹਰਾ ਕੇ ਇੱਕ ਬਦਲ ਮਾ ਜਿਹੜਾ ਪ੍ਰਬੰਧਾ ਉਹ ਸਿਸਟਮਾ ਜਿਹੜਾ ਕਾਇਮ ਕਰਨਾ ਚਾਹੀਦਾ